ਜੀ ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆਪਣਾ ਵਲੌਗ ਬਹੁਤ ਹੀ ਨਾਈਸ ਹੋਣ ਵਾਲਾ ਹੈ ਤੇ ਆਪਾਂ ਤਿੰਨ ਕਿੱਲੇ ਹਟਵੇਂ ਆਏ ਆ ਚੁੱਕਣ ਬਾਬਿਆਂ ਨਾਲ ਬੋਰੀਆਂ ਝੋਨੇ ਦੀਆਂ। ਤੇ ਗਿੱਲ ਸਾਹਿਬ ਅੱਗੋਂ ਦੱਸੋ ਵੀ ਆਪਾਂ ਕਿਹਦੀ ਤੱਕ ਜਾਣਾ, ਬੋਰੀ ਚੁੱਕ ਕੇ ਤੁਰਨਾ ਹੈ?
ਹੁਣ ਆ ਤਿੰਨਾਂ ਕੁ ਕਿੱਲਿਆਂ ਦਾ ਰਾਹ, ਟਰੈਕਟਰ ਤੇ ਚੰਗਾ ਭਲਾ ਇੱਥੇ ਆਉਂਦਾ ਸੀ, ਪਰ ਪੀਪੜ ਜਿੱਦ ਕਰ ਗਿਆ, ਬੜਾ ਹੀ ਚੰਦਰਾ ਆਂਦਾ।
ਆ ਦੋ ਬੰਦੇ ਆ
ਖੜਨੀਆਂ ਤੇ ਚੈਤਰਾਂ ਹੀ ਖੜਨੀਆਂ, ਨਹੀਂ ਤੇ ਉਦਾਂ ਮੈਂ ਜਾਣਾ ਹੀ ਨਹੀਂ।
ਏਦਾਂ ਹੀ ਖੜਦੀਆਂ
ਤੇ ਮੈਂ ਕਿਹਾ ਚਲੋ ਫਿਰ,
ਝੋਟੇ ਆ ਝੋਟੇ, ਇੱਕ ਤੇ ਆ ਜੀ ਮਿਲੋ।
ਮੈਂ ਕਿਹਾ ਹੋਇਆ ਕੀ ਜੇ ਹਥਿਆਰ ਸ਼ਰਤੇ ਜੇ ਰਫਲਾਂ ਚਲਾਉਣੀਆਂ ਨਹੀਂ ਜੱਟ ਭੁੱਲਿਆ, ਫਿਰ ਕੋਈ ਨਹੀਂ ਵਿਖਾ ਦਾਂਗੇ ਫਿਰ ਅੱਜ ਵੀ।
ਗੱਜ ਖੇਡਦੀ ਬੱਗਲਾਂ ਦੇ ਪੈਂਦੇ ਨੇ
ਅੱਜ ਲੱਗ ਜੇਗਾ ਪਤਾ ਫਿਰ।
ਆ ਆ ਡੇਰਾ ਤੇ ਟਰਾਲੀ ਟਰੈਕਟਰ ਕਿੱਥੇ ਲੱਗਾ ਏ?
ਕਈ ਦੇ ਵਿੱਚੋਂ ਆਂਦੇ ਸੀ,
ਬੁਖਾਰੇ ਬੁਖਾਰੇ ਮਾੜਾ ਆ।
ਕਈ ਦੇ ਵਿੱਚੋਂ ਸ਼ਾਰਟਕਟ, ਕਈ ਦੇ ਵਿੱਚੋਂ ਸ਼ਾਰਟਕਟ ਮਾਰਨ ਨੂੰ ਫਿਰਦੇ, ਵੱਟੇ ਵੱਟ ਹੋ ਜਾਈਏ, ਪਰ ਨਹੀਂ, ਜਿਹੜਾ ਰਾਹ ਬਣਿਆ ਆਉਂਦੀ ਆਵਾਂਗੇ
ਜਿਹਦੀ ਮਰਜ਼ੀ ਜਾਣ,
ਯੈਲੋ ਤੀਤ ਕਹਿੰਦੇ
ਚੋਕੇ ਬੋਰੀਆਂ,
ਜਿਹਦੀ ਮਰਜ਼ੀ ਜਾਣ।
ਸੀ ਆਂਦੀ ਹੋ ਜੀਏ।
ਆਉਂਦੀ ਆਵਾਂਗੇ ਚੋਕੇ ਬੋਰੀਆਂ।
ਆ ਗਿਆ ਘਰ, ਤੁਹਾਨੂੰ ਵਿਖਾਉਣੇ ਬੋਰੀਆਂ ਝੋਨੇ ਦੀਆਂ।
ਜੈਲੋ ਦੀ ਜੈਲੋ ਤੀਤ।
ਤੇ ਜੇ ਤਿੰਨ ਬੋਰੀਆਂ ਹੋਈਆਂ ਫਿਰ ਮੇਰੇ ਤੇ ਵੀ ਕਿਰਪਾ ਹੋ ਸਕਦੀ ਹੈ।
ਤੇ weight ਸੱਤਰ ਤੋਂ ਸੱਤਰ ਤੋਂ ਪਲੱਸ ਹੀ weight ਹੋਏਗਾ, ਘੱਟ ਨਹੀਂ,
ਇਹ ਕਿਰਪਾ ਸਾਰਿਆਂ ਨੂੰ ਨਹੀਂ ਆ।
ਸੱਤਰ ਤੋਂ ਪਲੱਸ weight ਹੋਏਗਾ।
ਨੱਬੇ ਤੱਕ ਜਾ ਸਕਦਾ।
ਬੋਰੀਆਂ ਫੜੋ ਸੀਓ ਇਹਨਾਂ ਨੂੰ।
ਚੁੱਕ ਲੋ।
ਤੇ ਸ਼ਰਨ ਰੈਡੀ ਆ?
ਰੈਡੀ ਮੈਂ ਨਾ ਫੁੱਲ ਤੇ।
ਓਕੇ ਹੋ ਗਿਆ। ਇਹ ਚਲੇਗੀ ਮੋਢੇ ਤੇ। ਵੈਸੇ ਤੇ ਆ ਵੀ ਮੁੰਡਾ ਖੁਸ਼ ਜਿਹਾ ਹੁੰਦਾ ਵੀ ਇਹਦੇ ਮੋਢੇ ਤੇ ਰੱਖੀਏ।
ਇੱਕੋ ਮੋਢੇ ਤੇ ਜਾਓਗੇ।
ਇਹਦੇ ਯੈਲੋ ਤੀਥ ਹੋ ਗਏ ਵੇਖ ਕੇ।
ਯੈਲੋ ਤੀਤ, ਯੈਲੋ ਤੀਤ।
ਜੈਲੋ ਤੀਤ।
ਯੈਲੋ ਹੀ ਪਰਨਾ ਬੰਨਿਆ, ਯੈਲੋ ਹੀ ਤੀਥ ਆ।
ਆਹ ਤੇ ਬੰਦਾ ਬਹੁਤ ਹੀ ਕਾਹਲਾ ਨਾ ਬੋਰੀ ਚੁੱਕਣ ਨੂੰ।
ਤੇਰੇ ਬੜੇ ਸੋਹਣੇ ਆ, ਇਹਦੇ ਵਿਖਾਈ ਮਾੜਾ ਜਿਹਾ ਕਰੀ।
ਆਹ ਪ੍ਰਸ਼ਾਦ ਆਡਾ ਗੜਵਈਆ ਬਾਬੇ ਦਾ।
ਬਾਬੇ ਦਾ ਮੁੰਡਾ।
ਨਹੀਂ ਨਹੀਂ, ਬਸ ਮੈਂ ਉਹ ਧਰੀ ਆ ਉਹਨਾਂ ਦੇ
ਬਾਬੇ ਦਾ।
ਪ੍ਰਸ਼ਾਦ ਦੇਤਾ ਏ।
ਦੇਤਾ।
ਕਰਨਾ ਲੈ ਉਧਰ ਚਾਹ ਬੰਦੀ ਹੈ, ਚੁੱਕ ਲਈ ਉਹਨੇ।
ਆਹ ਬੰਦਾ ਤੇ ਬਹੁਤਾ ਕਾਹਲਾ ਨਾ ਬੋਰੀ ਤੇ ਸੁੱਟਣ ਨੂੰ।
ਇਹ ਬਾਬੇ ਦਾ ਵੱਡਾ ਮੁੰਡਾ।
ਪੂਰੇ ਤੇ
ਸਰੀਰ ਤੇ ਵੇਖੋ ਤੁਸੀਂ ਇਹਦਾ ਸਰੀਰ।
ਇੱਥੋਂ ਪਤਾ ਲੱਗਦਾ ਬਾਬੇ ਦਾ ਵੱਡਾ ਮੁੰਡਾ।
ਅੱਜ ਲੱਭੂ ਪਤਾ ਫੇਰ ਦਾ।
ਅੱਜ ਪਤਾ ਲੱਗੂ ਡੌਲੇ ਮੁੰਡੇ ਯੋਰ ਦਾ।
ਪਾਓ ਬੁੱਛ ਥੱਲੇ।
ਓ ਯਾਰ ਉਹ ਵੀ ਕਾਲਾ ਏ।
ਚੁੱਕ ਲਈਏ ਫਿਰ ਆਪਾਂ ਦੋਵੇਂ ਹੀ।
ਮੈਨੂੰ ਲੱਗਦਾ ਗਿੱਲ ਕੱਛੇ ਮਾਰ ਲੱਗਾ ਏ।
ਆਪਾਂ ਦੋਵਾਂ
ਚਲੋ ਯਾਰ।
ਫੜੋ ਫਿਰ ਆਦੂ ਇਹ ਹੋ ਗਈ।
ਚਾਲੀ ਚਾਲੀ ਕਿਲੋ ਹੋਰ ਹੈਗਾ।
ਜਾਂ ਮੈਂ ਫੜਦਾ, ਚੁਕਾ ਚੁਕਾ ਦੂੰ, ਚੱਲ ਚੁਕਾ ਦੂੰ।
ਨਹੀਂ ਨਹੀਂ, ਛੱਡ ਦੇ ਛੱਡ ਦੇ, ਮੈਂ ਹਾਸੇ ਪਾਉਣੇ।
ਤੁਹਾਨੂੰ ਫਿਰ ਦੱਸੀ ਜਾਂਦਾ ਹੋਣਾ ਨਾ ਵੀ ਇੰਨੀਆਂ ਬੋਰੀਆਂ।
ਚਲੋ ਸ਼ਰਨ ਵੀਰ ਜੀ,
ਚਲੋ ਜੀ ਕਰ।
ਹੂੰ।
ਹਾਂ, ਆ ਤਾਂ ਵਾਗਰੂ।
ਓਏ ਸਿਰ ਇਹਦੇ ਸਿਰ ਕਿੱਥੇ ਜੇ?
ਆਹ ਤੇ ਵੇਖ।
ਇਹ ਕੰਮ ਬੋਰੀਓ ਬੋਰੀ ਹੋਇਆ। ਵੇਖੋ ਹੱਥ ਛੱਡੇ, ਬੋਰੀ ਮੋਢੇ ਤੇ,
ਟਾਂਗਲ ਮੈਨ ਦਿਖਾਓ।
ਬੈਲੈਂਸ ਬਣਿਆ।
ਬੈਲੈਂਸ ਬਣਿਆ, ਟਿਕੀ ਹੋਈ ਬੋਰੀ ਮੋਢੇ ਤੇ। ਝੋਨਾ ਵਿੱਚ ਹੈਗਾ ਅੱਸੀ ਪਚਾਸੀ ਕਿਲੋ।
ਕਿਲੋ।
ਬੱਲੇ ਬੱਲੇ ਬੱਲੇ, ਬੰਦਾ ਵੀ ਉਧਰੋਂ ਝੋਟਾ।
ਉਹ ਗਿੱਲਦੀਪ, ਉਹ ਗਿੱਲਦੀਪ,
ਓਹੋ, ਉਧਰ ਥਾਪੀਆਂ ਵੱਜਣ ਦੀਆਂ, ਰਿਕਾਰਡ ਵੱਜੇ ਨੇ।
ਉਹ ਸਾਲਿਆ
ਚੈਲੰਜ ਗਿੱਲਾ ਨੂੰ ਆ।
ਗੜੀਆ ਗੜੀ।
ਆ ਵੇਖੋ ਇੱਕ ਹੋਰ, ਇੱਕ ਹੈਗਾ ਨੀਵਾਂ ਜਿਹਾ ਬੰਦਾ ਤੇ ਇੱਕ ਹੈਗਾ ਉੱਚਾ। ਬੱਲੇ ਬੱਲੇ ਬੱਲੇ, ਚੈਲੰਜ ਲੱਗਾ ਏ।
ਬਲਾ ਬਲਾ ਬਲਾ। ਇੱਕ ਤਾਂ ਐ ਲੱਗਣ ਦਿਆ ਬੋਰੀ ਨੂੰ ਲੱਤਾਂ ਲੱਗੀਆਂ ਤੇ ਇੱਕ ਬੋਰੀ ਤਾਰਿਆਂ ਨਾਲ ਖਹਿਣ ਦਈ ਆ।
ਇਹ ਪਤਾ ਇਹਨਾਂ ਨੂੰ ਕੀ ਰੜਕਣ ਦਿਆ? ਇਹਨਾਂ ਨੂੰ ਰੜਕਣ ਦੇ ਪਕੌੜੇ।
ਬਲਾ ਬਲਾ ਬਲਾ
ਉਹ ਵੀ ਪਨੀਰ ਵਾਲੇ।
ਜਾਂਦਿਆਂ ਇਹਨਾਂ ਨੂੰ ਮਿਲਨੇ ਪਨੀਰ ਵਾਲੇ ਪਕੌੜੇ, ਨਹੀਂ ਤੇ ਬੋਰੀ ਚੁੱਕਣ ਨੂੰ ਇਹ ਵੀ ਨਹੀਂ ਰਾਜੀ।
ਪਨੀਰ ਵਾਲੇ ਲਈ ਫਿਰਦੇ। ਐ ਬਲੇ ਬਲੇ
ਪਨੀਰ ਵਾਲੇ ਲਈ ਫਿਰਦੇ ਇਹਨਾਂ ਨੂੰ। ਵੇਖ ਕਿਤੇ ਡਿੱਗਦਾ ਢੈਂਦਾ ਕਿਤੇ, ਝੋਕ ਝੋਕ ਮਾਰਨ ਦਿਆ ਬੋਰ ਟਰੈਕਟਰ।
ਕਿੱਲੇ ਦਾ ਫਾਸਲਾ ਪੂਰਾ ਤੇ ਹੋ ਗਿਆ।
ਬੱਲੇ ਬੱਲੇ ਆ ਵਾ
ਇੱਧਰ ਘਰ ਵੀ ਦਿਖਾਣਾ ਕਿੱਥੋਂ ਚੁੱਕ ਕੇ ਲਿਆਂਦੀਆਂ।
ਘੁੰਮ ਕੇ ਜਾਣਾ ਉਧਰ ਇਹਦਾ ਹੀ ਵੇਖੋ ਯੋਧਾ।
ਵੇ ਜਾਂਦੇ ਬੋਰੀਆਂ ਚੁੱਕ
ਵਾਹ, ਜਾਂਦੇ ਬੋਰੀਆਂ ਚੁੱਕ ਚੁੱਕ, ਐਵੇਂ ਦੇ ਯੋਧੇ ਲੱਭਣੇ ਕਿਤੇ।
ਐ ਕੱਟਾ ਹੈ ਹੈ ਹੈ।
ਬੋਰੀ ਆ, ਬੋਰੀ ਆ, ਕੀ ਹੋ ਗਿਆ, ਕੀ
ਵੇਖੋ
ਬੋਰੀ ਆ, ਬੋਰੀ ਆ,
ਹੋ ਗਿਆ?
ਹੱਥ
ਚੁੱਕਣੀ ਆ,
ਬੋਰੀ ਆ, ਬੋਰੀ ਆ, ਚੁਕੜੀ ਆ, ਚੁਕੜੀ ਆ, ਕੀ ਹੋ ਗਿਆ ਪੀਪੜ ਬਾਈ, ਕੀ ਹੋ ਗਿਆ?
ਛੱਡੇ ਬਿਨਾ।
ਦੱਸੋ ਦੱਸੋ ਕੀ ਹੋ ਗਿਆ, ਦੱਸੋ ਦੱਸੋ ਕੀ ਹੋ ਗਿਆ,
ਵੇਖੋ ਉਧਰ ਗਿੱਲ, ਗਿੱਲ
ਕੁਝ ਨਹੀਂ ਹੋਇਆ ਤੇ ਕੁਝ ਨਹੀਂ ਆ।
ਕੀ ਹੋਇਆ?
ਪਤਾ ਨਹੀਂ ਗਿੱਲ ਕਿੱਲਾ ਹਟਵਾ ਸ਼ਰਨ ਤੋਂ ਇੱਕ ਬੰਦੇ ਤੋਂ, ਕਿਉਂਕਿ ਉਹਦੀ ਲਾਂਗ ਵੱਡੀ ਆ ਨਾ ਹਰ ਜਾਂਦਾ ਜੇ ਇੰਨਾ ਇੰਨਾ ਫਰਕ ਜੇ।
ਬਹੁਤ ਕੁਝ ਹੋ ਸਕਦਾ ਮਿੱਤਰੋ।
ਇੱਧਰ ਦੇਖੋ, ਐ ਨੂੰ ਘੁਮਾ ਕੇ ਲਿਆਈਏ, ਐ ਨੂੰ ਆ ਜੇ ਆਉਂਦਿਆ
ਓ ਯਾਰ ਭੱਜ ਪਿਆ ਈ ਉਹ ਪੀਪੜ ਬਾਈ।
ਉਹ ਭੱਜਣ ਲੱਗ ਪਿਆ। ਬੱਲੇ ਬੱਲੇ ਝੋਟਾ ਸਾਣ, ਵਾਹ, ਉਧਰ ਲਾਂਗ ਹੀ ਬੜੀ ਬੜੀ ਤਗੜੀ ਆ। ਤੇ
ਉਹ ਸਾਈਕਲ ਦੀ ਲਾ ਕੇ ਬੜੀ ਵੱਡੀ।
ਇਧਰ ਇਹ ਵੀਰ, ਇਹ ਹੌਸਲੇ ਵਾਲਾ ਕੰਮ ਸਹੀ ਰਹਿੰਦਾ ਏ, ਕਾਹਲੀ ਨਹੀਂ ਕਰਨੀ ਚਾਹੀਦੀ।
Happy man,
ਇਹ ਵਧੀਆ nice person, this is beautiful,
Beautiful person.
beautiful beautiful person so much.
very very nice. ਕਿਉਂਕਿ ਕਾਹਲੀ ਕਰਨ ਨਾਲ ਬੰਦੇ ਨਹੀਂ ਸਹੀ ਰਹਿੰਦੇ, ਕੋਈ ਹੋ ਵੀ ਸਕਦਾ ਦੁਰਘਟਨਾ ਵਟਣਾ ਛੱਡਣਾ।
ਉੱਥੇ ਦੰਦ ਵੀ ਨਿਕਲ ਸਕਦੇ ਜਿਹੜੀ ਕਾਹਲੀ ਕਰਕੇ ਗਏ ਆ,
ਨਹੀਂ ਨਹੀਂ, ਸੇਵਾ ਤੇ ਕਿਰਪਾ ਬਾਬੇ ਮੰਗਲ ਸਿੰਘ ਦੀ, ਕੋਈ ਇਹੋ ਜਿਹੀ ਘਟਨਾ ਨਹੀਂ ਹੁੰਦੀ।
ਦੁਰਘਟਨਾ ਗ੍ਰਸਤ ਹੋ ਸਕਦਾ ਬੰਦਾ ਦੁਰਘਟਨਾ।
ਕੋਈ ਪਤਾ ਨਹੀਂ।
ਬਾਕੀ ਹੌਸਲੇ ਵਾਲਾ ਕੰਮ ਹੀ ਸੈੱਟ ਰਹਿੰਦਾ ਹੈ ਕਿ ਨਹੀਂ ਸ਼ਰਨਵੀਰ ਜੀ?
ਗਿਆਰਾਂ। ਹਾਂਜੀ।
ਕੀ ਆ, ਕੀ ਆ?
ਐਵੇਂ ਚਾਦਰੀ ਚਾਦਰੀ ਚ ਕੰਮ ਖਰਾਬ ਹੋ ਜੇ।
ਬੋਰੀ ਆ, ਬੋਰੀ ਆ ਜੋਦਾ
ਵੇਖੋ ਕਿਤੇ,
ਜੋਦਾ ਸਾਲਿਆ ਦਾ ਦਾਦਾ ਕਹੀ ਜਾਂਦਾ।
ਵੇਖੋ
ਅਰਦਰ ਕੈਮਰਾ ਅੱਗੇ ਕਰ।
ਬੋਰੀ ਥੱਲੇ ਆ ਕੇ ਵੀ ਗੋਲੇ ਨਹੀਂ ਸੋਚਦੇ, ਨਹੀਂ ਸੋਚਦੇ ਇਹਨਾਂ ਨੂੰ।
ਚੁੱਪ ਨਹੀਂ ਕਿਤੇ ਰਹਿੰਦੇ।
ਆਹੋ, ਉਧਰ ਦੇਖੋ
ਬਾਬਾ ਮੰਗਲ ਸਿੰਘ ਦੀ ਕਿਰਪਾ ਕਿਰਪਾ।
ਟਰੈਕਟਰ ਲਾ ਕੇ ਜਾ ਕੇ ਥਾਪੀਆਂ ਦਿਆ ਮਾਰਨ। ਬੱਲੇ,
ਗਿੱਲ ਤਾਪੀ
ਓਏ
ਤੈਨੂੰ ਪਿਆ ਵੀ ਵਿੱਚੋਂ ਫੜੇ।
ਓ
ਇੱਕ ਯੋਧਾ ਉਧਰੋਂ ਆਉਂਦਿਆ ਪਰਨਾ ਅੱਖਾਂ ਤੋਂ ਥੱਲੇ।
ਆ ਲੱਪਰ ਬੈੜ ਲੱਪਰਾ ਓ
ਓਹੋ, ਓ ਮਾਈ ਗਾਡ,
ਝੋਟਾ ਸਤਾਰਾਂ ਅਠਾਰਾਂ। ਇੱਧਰ ਵੀ, ਇੱਧਰ ਵੀ ਖਾ ਜੋਦਾ।
ਆ ਜਾ ਕੋਈ ਮਾੜੇ ਮਾਰ ਵੀ ਹੱਥ ਮਾਰੀ ਉਹਦੇ ਨਾਲ।
ਆਰੇ ਯੋਧਾ ਜਿਹਨੇ ਲਾਤੀ ਕਿੱਲੇ, ਤਿੰਨਾਂ ਕਿੱਲਿਆਂ ਤੋਂ ਬੋਰੀ ਲਿਆਇਆ ਏ ਤੇ ਹੁਣ ਟਰਾਲੀ ਤੇ ਆ ਕੇ ਸੁੱਟੀ ਆ। ਘਰ ਹੀ ਆ ਗੁਰਦਾਰੇ ਲਾਗੇ। ਓਏ ਆ ਆ ਲੱਪਰੇ ਵੀ ਬਹੁਤ ਬੰਦਾ ਵਧੀਆ, ਬੋਰੀਆਂ ਚੁੱਕ ਚੁੱਕ ਮਾਰਦਾ ਏ।
ਕੀ ਕਿਆ ਕਰਨ
ਆ ਉਧਰ ਮਾਰਤੀ ਮੂਸੇ ਵਾਲੀ ਥਾਪੀ।
ਦੋਵੇਂ ਝੋਟੇ ਜਾਂਦੇ।
ਕਰਾ ਸਹੀ।
ਇਹ ਆਪਣਾ ਟਰੈਕਟਰ ਟਰਾਲੀ।
ਹੱਲੇ ਵੀ ਵੇਖੋ ਤੋਰ 'ਚ ਫਰਕ ਨਹੀਂ ਪਿਆ ਇੰਨੀ ਦੂਰੋਂ ਬੋਰੀ ਲਿਆ ਕੇ। ਉਹ ਵੇਖੋ ਲੱਪਰ, ਇਹ ਵੀ ਨਹੀਂ ਢੈਂਦਾ ਬੰਦਾ। ਤੇ ਆਹ ਬਾਬਾ ਇਹ ਵੀ ਬਹੁਤ ਵਧੀਆ ਸ਼ੇਰ ਬੰਦਾ ਜਾਂਦਾ ਬੰਦਾ, ਬੋਰੀ ਚੋਕ ਚੋਕ ਮਾਰਦਾ ਏ।
ਚੀਜੀ ਨਾ ਭਾਜੀ ਬੋਰੀ ਚੁੱਕ ਕੇ ਤਾਂ ਲੈ ਜਾਂਦਾ। ਚਾਹ ਪੀਣ ਲੱਗੇ ਆ।
ਹਾਂਜੀ, ਬਹੁਤ ਬਹੁਤ ਝੋਟੇ ਬਾਬਿਆਂ ਨਾਲ ਪੈਦਾ ਹੁੰਦੇ ਆ। ਕਰਨੀ ਇਹ ਬੋਰੀਆਂ ਚੁੱਕ ਕੇ ਲਿਆਉਂਦੇ ਸੀ ਇੰਨੀ ਇੰਨੀ ਦੂਰੋਂ।
ਹਾਂ ਫੜੀ ਸੇਪੇ ਗੁਰਾ। ਮੈਂ ਤਾਂ ਫਿਰ ਮੈਂ ਕਿਹਾ ਭੱਜ ਕੇ ਜ਼ੋਰ ਕਰੀਏ, ਏਦਾਂ ਨੀ ਹੋਣਾ।
ਹੂੰ
ਤਾਂ ਭੱਜਿਆ ਮੈਂ। ਦੱਸ।
ਸ਼ਰਨ ਵੀਰ ਹੁਣਾਂ ਸੇਵਾ ਕਰਨੀ ਪਕੌੜਿਆਂ ਦੀ, ਬ੍ਰੈਡ ਵਾਲੇ ਪਕੌੜੇ, ਪਨੀਰ ਵਾਲੇ ਪਕੌੜੇ, ਆਲ ਐਂਡ ਮੋਸਟ। ਤੇ ਆਪਾਂ ਚੱਲੇ ਚਟਨੀ ਵਗੈਰਾ ਲੈਣ।
ਹੂੰ ਹਾਂ,
ਸਭ ਕੁਝ ਹੀ ਸੰਦ ਮਸ਼ੀਰੀ, ਠੰਡੇ ਜੂਸ, ਲਿਮਕਾ, ਫੈਂਟਾ, ਸਭ ਕੁਝ ਹੀ ਚੱਲੇਗਾ। ਤੇ ਆਪਾਂ ਹੁਣ ਸ਼ਰਨ ਘਰੇ ਚੱਲੇ ਆ, ਇਹਨਾਂ ਦੀ ਕੋਠੀ ਦਈ ਬੰਨ ਨਾਲ ਤੁਹਾਨੂੰ ਦਿਖਾਉਣੇ। ਮਿਸਤਰੀ ਬਹੁਤ ਘੈਂਟ ਲੱਗੇ ਆ,
ਮਿਸਤਰੀ ਬਹੁਤ ਕਹਿਣ ਲੱਗੇ ਹੋਏ।
ਮਿਸਤਰੀ ਬਹੁਤ ਆਲ ਵਰਲਡ ਫੇਮਸ ਮਿਸਤਰੀ ਲੱਗੇ ਆ। ਤੇ ਤੁਹਾਨੂੰ ਜਾ ਕੇ ਕਰਾਉਂਦੇ ਆ ਦਰਸ਼ਨ, ਨਾਲੇ ਪਕੌੜਿਆਂ ਦੇ, ਨਾਲੇ ਚਟਨੀ ਦੇ, ਤੇ ਨਾਲੇ ਠੰਡਿਆਂ ਦੇ, ਨਾਲੇ ਕੋਠੀ ਦੇ।
ਹਾਂ।
ਬਿਠਾ ਮੋਟਰਸਾਈਕਲ ਐਡਾ ਤਗੜਾ ਬੰਦਾ ਤੇ ਮੈਨੂੰ ਧੱਕਾ ਲਾਉਣ ਡਿਆ ਏ, ਬਹੁਤ ਗੰਦਾ ਬੰਦਾ ਏ। ਉਹ ਵੇਖੋ, ਇਹ ਤੇਲ ਵਾਲਾ ਹਲੇ ਬੜੀ ਦੂਰ ਆ, ਬੜੀ ਦੂਰ ਆ, ਬੜੀ ਦੂਰ ਆ, ਮਰ ਗਈ। ਬਹੁਤ ਤੇਜ਼ ਵਾਹ ਜਾਂਦਾ। ਲੀਟਰ ਪਵਾਤਾ ਮੋਟੇ ਤੋਂ ਤੇਲ। ਮੋਟਿਆਂ ਨੂੰ ਵੇਖ ਓਏ ਕਿੰਨਾ ਪਾਤਾ ਈ?
ਇੱਕ ਲੀਟਰ।
ਝੂਠ ਨਾ ਮਾਰੀ ਆ, ਘੱਟ ਪਾਉਂਦਾ।
ਇੱਕ ਲੀਟਰ ਪਾਤਾ ਏ।
ਓ ਜਾ ਭਰਾ,
ਹੋ ਜਾ।
ਤੇਲ ਆਪਣਾ ਕਰਤਾ ਫੁੱਲ।
ਓਏ ਆ ਕਰਕੇ ਆਈ ਓਏ।
ਹੁਣ ਮੜੀ ਸਮਾਈਲ ਆਈ ਸ਼ਰਨ ਦੇ ਚਿਹਰੇ ਤੇ। ਇਹ ਹੋਏਗਾ ਗੂਗਲ ਪੇ, ਗੂਗਲ ਪੇ। ਹਾਂਜੀ ਮਿੱਤਰੋ, ਆਪਾਂ ਆ ਗਏ ਸ਼ਰਨ ਦੀ ਕੋਠੀ ਚ। ਵੇਖੋ
ਵੇਖੋ ਪੇਚਕਸ।
ਇਹ ਸ਼ਰਨ ਦੇ ਬਾਪੂ ਜੀ। ਠੀਕ ਆਇਆ, ਮਾਰ ਕੋਈ ਸਲੂਟ ਗੱਛੀ ਕਹਿ ਦੇ ਇੱਕ।
ਕਿੱਧਰ ਗਿਆ?
ਮਿਸਤਰੀ ਕੰਮ ਛੱਡ ਕੇ ਆ ਗਏ ਪਕੌੜੇ ਸੁਣ ਕੇ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਥੋੜੀ ਪਾਈ ਮੈਂ ਇੰਨੇ ਖਾਦੇ ਨੇ ਮੈਂ।
ਮੂੰਹ ਹੀ ਕਰਦੇ ਜਾਣੇ। ਮਸਾਲਾ ਕਿੱਥੇ ਰੱਖਿਆ ਈ? ਮਸਾਲਾ ਕਿੱਥੇ ਰੱਖਿਆ?
ਸਾਰਿਆਂ ਦੀ ਆਏਗੀ।
ਥੋੜਾ ਪਾਈ।
ਭਾਲੇ ਦਾ ਦੋ ਹੋਰ ਪਕੌੜੇ ਮਗਰੋਂ ਭਾਵੇਂ ਚਾਹ ਨਾ ਪੁੱਛਿਓ, ਹੁਣ ਤੇ ਦੋ ਸਾਡੇ ਸਾਹਮਣੇ।
ਪਕੌੜਿਆਂ ਨਾਲ ਲੱਦੇ ਆ, ਰੇੜੇ ਆ।
ਆ ਗਏ ਲੇੜ ਕੇ ਪਕੌੜ ਛੋੜਨਾ, ਹੁਣ
ਲੇੜ ਲੇੜ ਲੇੜ।
ਸਾਹ ਨਹੀਂ ਨਿਕਲਦਿਆ ਕੇ।
ਚੱਲੇ ਆ ਸ਼ਹਿਰ ਚਗਾਵਾਂ।
ਪੀਪੜ ਦਾ ਰੁੱਖਾ ਨਹੀਂ ਨਿਕਲਦਿਆ ਸਾਡਾ ਚੱਲ ਥੋੜਾ
ਇਹ ਪਨੀਰ ਵੇਖੋ ਹੁਣ,
ਸਾਹ ਤੇ ਮੇਰਾ ਬੜਾ ਨਿਕਲਦਿਆ
ਥੋੜਾ ਆਉਂਦਾ।
ਨਹੀਂ ਜਦੋਂ
ਬਾਬੂ।
ਇਹ ਵੇਖੋ ਲੀਹ ਪੈਂਦੀ ਕਿਹਦੇ ਪਨੀਰ ਵਾਲੇ ਪਕੌੜਿਆਂ ਦੀ।
ਆਈ ਤੇ ਪਈ ਪਈ
ਇਹਦੀ ਮੰਮੀ ਡੀਕਣ ਦੀ, ਮੈਂ ਉੱਧਰ ਜਾਣਾ।
ਇਹੋ ਬਲਾ ਭੱਜ ਉਹ ਡੀ ਕਿਹੜੀ ਬੁੱਲੜ ਦੀ।
ਵੇਖੋ ਹੁਣ ਕਿਹੜਾ ਪਾਚਨ ਪ੍ਰਣਾਲੀ ਕਿਹਦੀ ਜ਼ਬਰ ਆ, ਇਹਦੇ ਪਤਾ ਲੱਗੇਗਾ।
ਓਏ ਇਹਦੇ ਨਹੀਂ ਆਵਾਜ਼ ਨਹੀਂ ਸੁਣਨੀ।